ਲੈ ਵੀ ਕੰਮ ਬਾਹਲਾ ਵੱਧ ਗਿਆ, ਮੋਦੀ ਦੇ ਖਿਲਾਫ ਖੜ੍ਹ ਗਏ ਆ ਕੇ ਲੋਕ, ਕਹਿੰਦੇ ਅਸੀਂ E V M ਨਾਲ ਵੋਟਾਂ ਨਹੀਂ ਪੈਣ ਦੇਣੀਆਂ, ਸਾਏ ਸਾਨੂੰ ਮਰਵਾ ਦਿਓ, ਸਾਨੂੰ ਫਾਹੇ ਟੰਗਾ ਦਿਓ, ਸਾਡੇ 'ਤੇ ਕਹਿੰਦੇ ਐਨ ਐਸ ਏ ਲਾ ਦਿਓ, ਟਾਡਾ ਲਾ ਦਿਓ, ਜੋ ਲਾਉਣਾ ਲਾ ਦਿਓ, ਅਸੀਂ ਪਿੱਛੇ ਨਹੀਂ ਹਟਣਾ। ਸਿੱਧਾ ਉਹ ਨਾਂ ਲੈ ਲੈ ਕੇ ਕਹਿੰਦੇ ਆ ਕਿ ਅਮਿਤ ਸ਼ਾਹ ਸਾਨੂੰ ਜੋ ਕਰਨਾ ਤੂੰ ਕਰ ਲਾ। ਮਾੜੀ ਜਿਹੀ ਆ ਵੀਡੀਓ ਦੇਖ ਲਓ ਪਹਿਲਾਂ।
अमित शाह साहब हमें गोली मरवा दे, हमारा इनकाउंटर करा दे या हमें जेल में बंद कर दे, यूएपीए लगा के, टाडा लगा, जो इनके बस की है लगा ले, लेकिन E V M से चुनाव नहीं होने देंगे, नहीं होने देंगे, नहीं होने देंगे।
जिस तरह से पुलिस हमें गिरफ्तार कर रही है और इलेक्शन कमीशन तक नहीं जाने दे रही, ये इस बात का सबूत है कि E V M में गड़बड़ी है, E V M में बेईमानी है।
चुनाव आयोग से वादा कर रहे हैं, हम आएंगे और E V M लेके जाएंगे, हम आएंगे E V M लेके जाएंगे। चुनाव आयोग तैयार रखे पचास मशीनें, हमें जो करना है कर लो, अब तुम अब जो करना है कर लो, अब नहीं सवाल। और एक पुलिस वाले से तो जाने वाला नहीं, आप मेरा अपहरण एक पुलिस वाले से नहीं कर सकते ना, ना बुला लो और सबको बुला लो, बुला लो सबको, कम से कम पचास। ये बात ध्यान से समझ लें अमित शाह साहब, मैं डरता नहीं हूँ, मैं इनके शेर के निशान की इज्जत करता हूँ, मैं किसी पुलिस से नहीं डरता। ताकत से मुझे मार सकते हो अमित शाह, मुझे दबा नहीं सकते अमित शाह। ध्यान।
ਤੇ ਚਾਰੇ ਪਾਸੇ ਹੁਣ ਰੌਲਾ ਪੈ ਰਿਹਾ ਕਿ E V M ਨੂੰ ਬੈਨ ਕਰੋ। ਲੋਕਾਂ ਨੂੰ ਚੱਕ ਚੱਕ ਕੇ ਜਿਹੜੇ ਰੌਲਾ ਪਾਉਂਦੇ ਆ ਜੇਲ੍ਹਾਂ, ਉਹ ਕਹੇ ਉਹ ਸਿੱਧਾ ਚੈਲੰਜ ਕਰਦੇ ਆ ਚੋਣ ਕਮਿਸ਼ਨ ਨੂੰ, ਸਾਨੂੰ ਅਸੀਂ ਪੰਜਾਹ E V M ਮਸ਼ੀਨਾਂ ਲੈ ਕੇ ਆਵਾਂਗੇ, ਉਹਨਾਂ ਨੂੰ ਹੈਕ ਕਰਕੇ ਤੁਹਾਨੂੰ ਗਲਤ ਸਾਬਤ ਕਰਕੇ ਦਿਖਾਵਾਂਗੇ। ਇੱਥੋਂ ਤੱਕ ਜਦੋਂ ਚੈਲੰਜ ਕਰੀ ਜਾਂਦੇ ਆ ਤਾਂ ਫਿਰ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਉਹ ਕਹਿ ਰਹੇ ਇੱਦੋਂ ਮੁੜ ਕੇ ਵੋਟਾਂ ਨਹੀਂ ਪੈਣੀਆਂ, ਇੱਥੇ ਸਾਰਾ ਕੁਝ ਖਤਮ ਹੋ ਜਾਣਾਗਾ। ਇੰਨਾ ਉਹ ਰੌਲਾ ਪਾ ਰਹੇ, ਚੱਕ ਚੱਕ ਕੇ ਗੱਡੀਆਂ ਦੇ ਵਿੱਚ ਉਹਨਾਂ ਨੂੰ ਫੱਕਰਾਂ ਨੂੰ ਲੈ ਗਏ। ਇਹਨਾਂ ਨੇ ਪਹਿਲਾਂ ਵੀ ਵੀਡੀਓ ਪਾਈ ਸੀ, ਨੰਬਰ ਵੀ ਇੱਕ ਜਾਰੀ ਕੀਤਾ ਸੀਗਾ ਕਿ ਤੁਸੀਂ E V M ਨੂੰ ਨਹੀਂ ਚਾਹੁੰਦੇ ਤਾਂ ਆਹ ਨੰਬਰ 'ਤੇ ਮਿਸ ਕਾਲ ਮਾਰੋ। ਬਹੁਤ ਟਾਈਮ ਦੇ ਇਹ ਬੰਦੇ ਲੜ ਰਹੇ ਸੀਗੇ, ਪਰ ਅੰਤ ਨੂੰ ਦੇਖੋ ਕੀ ਹੋਇਆ ਇਹਨਾਂ ਦਾ ਹਸਰ, ਚੱਕ ਕੇ ਲੈ ਗਏ ਆ। ਇਹ ਤੋਂ ਬਾਅਦ 'ਚ ਇਹਨਾਂ 'ਤੇ ਕਿਹੜੇ ਕੇਸ ਪੈਣੇ ਆ, ਕਿੰਨਾ ਟਾਈਮ ਇਹਨਾਂ ਨੇ ਜੇਲ੍ਹ 'ਚ ਰਹਿਣਾ ਗਾ, ਕੋਈ ਅਤਾ ਪਤਾ ਨਹੀਂ। ਪਰ ਲੋਕਾਂ ਨੂੰ ਹੁਣ ਆਪਾਂ ਇਹੀ ਕਹਿ ਸਕਦਾ ਵੀ ਤੁਸੀਂ ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ, ਇਹ ਵੀਡੀਓ ਫੈਲੇ, ਲੋਕਾਂ ਨੂੰ ਪਤਾ ਲੱਗੇ ਕਿ ਹੋ ਕੀ ਰਿਹਾ। ਕਿਉਂਕਿ ਜਿਹੜਾ ਬਾਕੀ ਮੀਡੀਆ ਹੈ ਦੇਸ਼ ਦਾ, ਉਹ ਸਾਰਾ ਭਾਈ ਉਹ ਚੀਜ਼ਾਂ ਹੈ ਕਿ ਦਿਖਾਉਂਦਾ ਹੀ ਨਹੀਂ ਹੈਗਾ। ਮਾੜੀਆਂ ਮੋਟੀਆਂ ਸੋਸ਼ਲ ਮੀਡੀਆ 'ਤੇ ਕਦੇ ਇਹ ਚੀਜ਼ਾਂ ਨਿਕਲ ਕੇ ਆ ਜਾਂਦੀਆਂ, ਬਾਕੀ ਆਲਮੋਸਟ ਹਰ ਇੱਕ ਚੀਜ਼ 'ਤੇ ਦਬਦਬਾ ਪਾਇਆ ਹੋਇਆ, ਕਿਸੇ ਦੀ ਬੋਲਣ ਦੀ ਹਿੰਮਤ ਹੀ ਨਹੀਂ ਹੈਗੀ। ਬੋਲਣ ਦਾ ਉਹਨਾਂ ਨੂੰ ਪਤਾ ਵੀ ਸਾਡਾ ਅੰਜਾਮ ਕੀ ਹੋਊਗਾ, ਜਿਹਨੂੰ ਚੰਗੇ ਪੈਸੇ ਬਣਦੇ ਆ ਜਾਂ ਜਿਹਨੂੰ ਨਹੀਂ ਵੀ ਬਣਦੇ, ਕਿਉਂਕਿ ਬੋਲਣ ਦਾ ਸਿੱਧਾ ਸਿੱਧਾ ਮਤਲਬ ਆ ਚੱਕ ਕੇ ਬਈ ਅੰਦਰ ਮਾਰਨਾ, ਪਤਾ ਨਹੀਂ ਦੁਬਾਰਾ ਕਦੋਂ ਨਿਕਲਣਾ ਗਾ, ਕਿਉਂਕਿ ਉਹਨਾਂ ਨੂੰ ਦਿਖ ਰਿਹਾ ਗਾ ਫਿਊਚਰ ਦੇ ਵਿੱਚ ਕੀ ਹੋਣਾ ਗਾ। ਇਸੇ ਲਈ ਸਾਰੇ ਚੁੱਪ ਆ, ਬਾਕੀ ਦੂਜੇ ਲੋਟ ਚੁੱਪ ਆ। ਤੁਸੀਂ ਇੰਨਾ ਸੋਚ ਲਓ, ਜਦੋਂ ਰਾਹੁਲ ਗਾਂਧੀ ਵਰਗੀ ਸ਼ਖਸੀਅਤ ਨੂੰ ਚੱਕ ਕੇ ਜੇਲ੍ਹ ਸਿੱਟਿਆ ਜਾ ਸਕਦਾ ਗਾ, ਤਾਂ ਜਿਹੜੇ ਆਮ ਲੋਕ ਰੌਲਾ ਪਾਉਂਦੇ ਆ ਕਿ ਇਹ ਚੀਜ਼ਾਂ ਗਲਤ ਹੋ ਰਹੀਆਂ, ਉਹਨਾਂ ਦੀ ਤਾਂ ਯਾਰ ਸੁਣਨੀ ਕਿਹਨੇ ਆ। ਇੱਥੋਂ ਤੱਕ ਕੰਮ ਵੱਧ ਗਿਆ, ਪਰ ਕਿਸੇ ਨੂੰ ਅਹਿਸਾਸ ਤੱਕ ਨਹੀਂ ਹੈਗਾ। ਅਹਿਸਾਸ ਹੋਊਗਾ।
ਸਭ ਦੀ ਵਾਰੀ ਆਊਗੀ ਇੱਕ ਇੱਕ ਕਰਕੇ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਤੁਸੀਂ ਚਾਹੁੰਦੇ ਆ ਇਹ ਜਿਹੜੇ ਬੰਦੇ ਚੱਕੇ ਆ EVM ਦੀ ਖਾਤਰ ਬੋਲਦੇ ਆ, ਉਹ ਕਹਿੰਦੇ ਆ ਕਿ ਸਾਨੂੰ ਮੌਕਾ ਦਿਓ, ਚੋਣ ਕਮਿਸ਼ਨ ਸਾਨੂੰ ਪੰਜਾਹ EVM ਦੇਵੇ, ਅਸੀਂ ਸਾਬਤ ਕਰਕੇ ਦਿਖਾਵਾਂਗੇ। ਤਾਂ ਸਾਬਤ ਕਰਨ ਉਹਨਾਂ ਨੂੰ ਕਿਉਂ ਨਹੀਂ ਦਿੱਤਾ ਜਾ ਰਿਹਾ, ਕਿਉਂ ਨਹੀਂ ਮੌਕਾ ਦਿੱਤਾ ਜਾ ਰਿਹਾ? ਇੱਕ ਦੱਸੋ, ਜੇ ਕੋਈ ਗੜਬੜੀ ਹੈਗੀ ਆ, ਜੇ ਉਹਨਾਂ ਨੂੰ ਕੋਈ ਡਾਊਟ ਆ ਤਾਂ ਤਾਂ ਹੀ ਨਹੀਂ ਮੌਕਾ ਦਿੱਤਾ ਜਾ ਰਿਹਾ ਨਾ। ਜੇ ਉਹ ਸੱਚੇ ਆ, ਕਹੋ ਵੀ ਆ ਚੱਕੋ ਕਰਕੇ ਦਿਖਾਓ। ਉਹਨਾਂ ਨੇ ਕਿਹਾ ਸੀ ਜੇ ਅਸੀਂ ਨਾ ਕਰ ਪਾਏ ਸਾਨੂੰ ਜਿਹੜੀ ਸਜ਼ਾ ਦਿਓਗੇ ਮਨਜ਼ੂਰ ਆ, ਪਰ ਬਾਵਜੂਦ ਉਸਦੇ ਆ ਤੁਸੀਂ ਦੇਖ ਲਓ ਕੀ ਹੋਇਆ ਗਾ। ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ ਪ੍ਰੋਜੈਕਟ ਵਿਜ਼ਡਮ, ਫੋਲੋ ਕਰ ਲਿਓ, ਸ਼ੇਅਰ ਕਰ ਦਿਓ ਵੀਡੀਓ ਨੂੰ, ਗਰਦ ਕੱਢ ਦਿਓ, ਸਾਰਿਆਂ ਤੱਕ ਇਹ ਗੱਲ ਜਾਣੀ ਚਾਹੀਦੀ ਆ। ਮਿਲਦਾ ਆਪਾਂ ਨੈਕਸਟ ਵੀਡੀਓ ਦੇ ਵਿੱਚ।